ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਜਦੋਂ ਅਸੀਂ ਇਹ ਪ੍ਰੋਗਰਾਮ ਰਿਕਾਰਡ ਕਰਨਾ ਹੁੰਦਾ, ਅਸੀਂ ਸਵੇਰ ਤੋਂ ਹੀ ਮੈਂ ਤੁਹਾਨੂੰ ਫੋਨ ਕਰਦਾ, ਖਬਰਾਂ ਡਿਸਕਸ ਕਰਦੇ ਹਾਂ ਔਰ ਕਈ ਵਾਰੀ ਇਹ ਚਰਚਾ ਅਸੀਂ ਆਪਸ ਦੇ ਵਿੱਚ ਕਰਦੇ ਹਾਂ ਵੀ ਅੱਜ ਅਸੀਂ ਅਕਾਲੀ ਦਲ ਦੀ ਤੇ ਪੰਥਕ ਸਿਆਸਤ ਦੇ ਉੱਤੇ ਕੋਈ ਖਬਰ ਨਹੀਂ ਕਰਨੀ, ਪੰਜਾਬ ਦੇ ਵਿੱਚ ਹੋਰ ਵੀ ਕਈ ਭਖਦੇ ਮਸਲੇ ਨੇ, ਅਸੀਂ ਉਹਨਾਂ ਦੇ ਉੱਤੇ ਚਰਚਾ ਕਰੀਏ। ਪਰ ਸ਼ਾਮ ਪੈਂਦਿਆਂ ਪੈਂਦਿਆਂ ਅਕਾਲੀ ਸਿਆਸਤ ਦੇ ਵਿੱਚ, ਪੰਥਕ ਸਿਆਸਤ ਦੇ ਵਿੱਚ ਕੋਈ ਇਹੋ ਜਿਹੀ ਹਿਲਜੁਲ ਹੋ ਜਾਂਦੀ ਆ, ਸਾਨੂੰ ਮਜਬੂਰੀ ਵਸ ਸਾਰਾ ਪ੍ਰੋਗਰਾਮ ਜਿਹੜਾ ਉਹ ਮੁੜ ਕੇ ਫੇਰ ਰੀਡਿਜ਼ਾਈਨ ਕਰਨਾ ਪੈਂਦਾ ਤੇ ਆਖਰਕਾਰ ਫਿਰ ਸਾਨੂੰ ਪੰਥਕ ਖਬਰਾਂ ਕਰਨੀਆਂ ਪੈਂਦੀਆਂ। ਅੱਜ ਵੀ ਸਾਡੇ ਨਾਲ ਕੁਝ ਇਸੇ ਤਰ੍ਹਾਂ ਹੋਇਆ। ਮਸਲੇ ਜਿਹੜੇ ਆ ਉਹ ਅਸੀਂ ਕੋਈ ਹੋਰ ਵਿਚਾਰਨੇ ਸੀਗੇ ਪੰਜਾਬ ਦੇ, ਪਰ ਸ਼ਾਮ ਪੈਂਦਿਆਂ ਪੈਂਦਿਆਂ ਖਬਰ ਇਹ ਸਾਹਮਣੇ ਆਈ ਵੀ ਸੁਖਬੀਰ ਬਾਦਲ ਹੋਣਾਂ ਨੇ ਵਰਕਰਾਂ ਦੀ, ਜ਼ਿਲ੍ਹਾ ਪ੍ਰਧਾਨਾਂ ਦੀ, ਜ਼ਿਲ੍ਹਾ ਜਥੇਦਾਰਾਂ ਦੀ ਇੱਕ ਮੀਟਿੰਗ ਸੱਦ ਲਈ ਆ। ਹੁਣ ਪੱਟੀ ਸਾਹਿਬ, ਸਵਾਲ ਹੀ ਐਡਾ ਵੱਡਾ ਵੀ ਸੁਖਬੀਰ ਬਾਦਲ ਇਸ ਵਕਤ ਪਾਰਟੀ ਦੇ ਵਿੱਚ ਕੋਈ ਅਹੁਦਾ ਜਿਹੜਾ ਉਹ ਨਹੀਂ ਰੱਖਦੇ, ਪਰ ਉਹਨਾਂ ਨੇ ਇੱਕ ਮੀਟਿੰਗ ਸੱਦੀ ਆ ਚੰਡੀਗੜ੍ਹ ਦੇ ਵਿੱਚ। ਹੁਣ ਇਹ ਮੀਟਿੰਗ ਕਿਉਂ ਸੱਦੀ ਗਈ ਆ, ਕੀ ਉਹਨਾਂ ਦੇ ਨਾਲ ਭੂੰਦੜ ਸਾਹਿਬ ਵੀ ਬੈਠੇ ਆ? ਕਿਉਂਕਿ ਇਹਦੇ ਸਮਾਨਾਂਤਰ ਹੀ ਬਿਲਕੁਲ ਪੈਰਲਲ ਹਰਨਾਮ ਸਿੰਘ ਧੁੰਮਾ ਹੋਣਾਂ ਨੇ ਵੀ ਪੰਥ ਦੇ ਨਾਮ ਸੰਦੇਸ਼ ਦਿੱਤਾ ਵੀ 14 ਮਾਰਚ ਵਾਲੇ ਦਿਨ ਇੱਕ ਵੱਡਾ ਇਕੱਠ ਕਰੀਏ, ਜੋ ਕੁਝ ਪੰਥਕ ਸਿਆਸਤ ਦੇ ਵਿੱਚ ਹੋ ਰਿਹਾ ਇਹਦਾ ਵਿਰੋਧ ਕਰੀਏ। ਸੋ ਇਸੇ ਦੇ ਚੱਲਦਿਆਂ ਹੁਣ ਆਪਾਂ ਇਹ ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਵੀ ਸੁਖਬੀਰ ਬਾਦਲ ਹੋਣਾਂ ਨੇ ਜਿਹੜੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੱਦੀ ਹੈ ਉਹਦਾ ਮੰਤਵ ਕੀ ਆ, ਉਹਦਾ ਏਜੰਡਾ ਕੀ ਹੈ, ਜੇ ਸੱਦੀ ਵੀ ਹੈ ਤਾਂ?
ਤੁਹਾਨੂੰ ਪਤਾ ਹੋਏਗਾ ਵੀ ਜਦੋਂ ਵੀ ਕੋਈ ਹੋਲੀ ਦਾ ਤਿਉਹਾਰ ਹੁੰਦਾ, ਵਿਸਾਖੀ ਦਾ ਤਿਉਹਾਰ ਹੁੰਦਾ, ਦੀਵਾਲੀ ਦਾ ਤਿਉਹਾਰ ਹੁੰਦਾ ਤੇ ਜਥੇਦਾਰ ਅਕਾਲ ਤਖਤ ਆਪਣਾ ਸੰਦੇਸ਼ ਦਿੰਦੇ ਨੇ। ਅੱਜ ਦੀ ਡੇਟ ਦੇ ਵਿੱਚ ਜਿਹੜੇ ਨਵੇਂ ਜਥੇਦਾਰ ਲਾਏ ਗਏ ਨੇ ਉਹਨਾਂ ਕੋਲ ਦੋ ਅਹੁਦੇ ਨੇ। ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਜਥੇਦਾਰ ਆ ਤੇ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਆ ਗਿਆਨੀ ਕੁਲਦੀਪ ਸਿੰਘ ਗੜਗੱਜ।
ਜੀ।
ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਉਹ ਜਥੇਦਾਰ ਨੇ ਤੇ ਉਹਨਾਂ ਨੇ ਸੰਦੇਸ਼ ਦੇਣਾ ਵਾ। ਜਿਸ ਤਰੀਕੇ ਨਾਲ ਉਹਨਾਂ ਦੀ ਰਸਮ ਪਗੜੀ ਕੀਤੀ ਗਈ ਹੈ ਤੇ ਉੱਥੇ ਪ੍ਰਿੰਟਿੰਗ ਵੀਰ ਪ੍ਰਿੰਟਿੰਗ ਪ੍ਰੈਸ ਵਾਲੇ ਮੌਜੂਦ ਸਨ ਰਾਤ, ਜਿਹੜੇ ਆਪ ਜਿਹੜੇ ਕਕਾਰਾਂ ਦੀ ਦੁਕਾਨ ਚਲਾਉਂਦੇ ਨੇ, ਕਾਫੀ ਮਸ਼ਹੂਰ ਨੇ ਉੱਥੇ ਅਨੰਦਪੁਰ ਸਾਹਿਬ ਨੇ ਕਿਹਾ ਸੀ ਭਾਈ ਘੱਟੋ ਘੱਟ ਪ੍ਰਕਾਸ਼ ਤੇ ਕਰ ਲਓ ਗੁਰੂ ਸਾਹਿਬ ਦਾ, ਕੋਈ ਮਰਿਆਦਾ ਤੇ ਪੂਰੀ ਕਰ ਲਓ, ਲੇਕਿਨ ਉਹਨਾਂ ਵੱਲੋਂ ਕੀਤੇ ਇਤਰਾਜ਼ ਤੇ ਵੀ ਮੌਕੇ ਤੇ ਕਿਸੇ ਪ੍ਰਕਾਰ ਦੀ ਕੋਈ ਆਪੱਤੀ ਨਹੀਂ ਜਤਾਈ ਗਈ, ਆਪਣੀ ਮਰਜ਼ੀ ਕੀਤੀ ਗਈ।
ਭਾਈ ਸਰਬਜੀਤ ਸਿੰਘ ਧੂੰਦਾ ਤੇ ਟਿੱਪਣੀ ਕਰਦੇ ਵੀ ਵੇਖੋ ਜੀ, ਜਦੋਂ ਕੋਈ ਨਾ ਪ੍ਰਬੰਧ ਚੱਲੇ ਤੇ ਪ੍ਰਬੰਧ ਤੇ ਕੋਈ ਕਰਨਾ ਪੈਂਦਾ ਨਾ, ਉਹਨਾਂ ਠੀਕ ਕੀਤਾ ਜੋ ਕੀਤਾ, ਮੌਕੇ ਮੁਤਾਬਕ ਕੀਤਾ। ਕਿਉਂ? ਨਾਲ ਉਹ ਕੁਲਦੀਪ ਸਿੰਘ ਦੇ ਉੱਤੇ ਜਿਹੜਾ ਵਾ ਬਕਾਇਦਾ ਤੌਰ ਤੇ ਗਿਲਾ ਵੀ ਕਰਦੇ ਆ। ਕਹਿੰਦਾ ਭਾਈ ਤੂੰ ਮਿਸ਼ਨਰੀ ਹੈ, ਤੂੰ ਮਿਸ਼ਨਰੀਆਂ ਦੀ ਅੱਜ ਤੱਕ ਕੋਈ ਗੱਲ ਨਹੀਂ ਕੀਤੀ। ਇਹੀ ਗੱਲ ਕਹਿੰਦਾ ਮੈਂ ਟਕਸਾਲਾਂ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਦਲ ਪੰਥ ਸਾਰਿਆਂ ਨੂੰ ਨਾਲ ਲੈ ਕੇ ਚੱਲੂੰਗਾ। ਉਹ ਤੇਰੀ ਗੱਲ ਸੁਣਨ ਲਈ ਤਿਆਰ ਨਹੀਂ, ਤੂੰ ਮਿਸ਼ਨਰੀ ਦੀ ਗੱਲ ਕਦੀ ਕੀਤੀ ਨਹੀਂ। ਮਿਸ਼ਨਰੀ ਤੇ ਟਕਸਾਲੀ 'ਚ ਕੀ ਫਰਕ ਹੈ? ਸੰਪਰਦਾਇਆਂ 'ਚ ਕੀ ਫਰਕ ਹੈ? ਜਿਹੜੇ ਮਿਸ਼ਨਰੀ ਨੇ ਉਹ ਤਰਕ ਦੀ ਗੱਲ ਕਰਦੇ ਜਿਹੜੀ ਹੋ ਸਕਦੀ ਹੈ। ਜਿਹੜੇ ਟਕਸਾਲੀ ਸੰਪਰਦਾਇ ਤੇ ਡੇਰੇਦਾਰ ਨੇ ਉਹ ਸਾਖੀਆਂ ਦੀ ਗੱਲ ਕਰਦੇ। ਸਾਖੀਆਂ ਕਹਿੰਦੀਆਂ ਬਾਬਾ ਦੀਪ ਸਿੰਘ ਦਾ ਸੀਸ ਧੜ ਨੂੰ ਅਲੱਗ ਹੋ ਗਿਆ ਸੀ, ਲੇਕਿਨ ਜਿਹੜੇ ਮਿਸ਼ਨਰੀ ਕਹਿੰਦੇ ਨਹੀਂ, ਸੱਟ ਬੜੀ ਜ਼ਬਰਦਸਤ ਲੱਗੀ ਸੀ। ਇਹ ਫਰਕ ਹੈ ਦੋਵਾਂ ਦਾ, ਉਹ ਤਰਕ ਦੀ ਗੱਲ ਕਰਦੇ ਆ। ਮਿਸ਼ਨਰੀ ਤੇ ਟਕਸਾਲੀ ਤੇ ਇਹ ਵੀ ਕਹਿੰਦੇ ਵੀ ਬਹੁਤ ਸਾਰੀਆਂ ਗੱਲਾਂ ਸਾਡੀਆਂ ਸੀਨਾ ਬਸੀਨਾ ਅੱਗੇ ਚੱਲਦੀਆਂ ਨੇ, ਤੇ ਮਿਸ਼ਨਰੀ ਕਹਿੰਦੇ ਨਹੀਂ, ਇਤਿਹਾਸ ਪੜ੍ਹੋ, ਇਤਿਹਾਸ ਕੀ ਕਹਿੰਦਾ, ਅਸੀਂ ਉਹਦੇ ਮੁਤਾਬਕ ਚੱਲਦੇ ਹਾਂ। ਮਿਸ਼ਨਰੀ ਖਾਣ ਪੀਣ ਦੇ ਵਿੱਚ ਪਰਹੇਜ਼ ਨਹੀਂ ਕਰਦੇ, ਜੋ ਆਇਆ ਰਗੜ ਦਿਓ, ਲੇਕਿਨ ਜਿਹੜੇ ਟਕਸਾਲੀ ਉਹਨਾਂ ਦੀ ਰਹਿਤ ਮਰਿਆਦਾ ਬੜੀ ਸਖਤ ਆ। ਮੀਟ ਨਹੀਂ ਖਾਣਾ, ਆਂਡਾ ਨਹੀਂ ਖਾਣਾ, ਸ਼ਰਾਬ ਨਹੀਂ ਪੀਣੀ, ਬਕਾਇਦਾ ਤੌਰ ਪੂਰੇ ਕਕਾਰਾਂ 'ਚ ਰਹਿਣਾ। ਮਿਸ਼ਨਰੀਆਂ 'ਚ ਇਹ ਨਹੀਂ। ਮੈਨੂੰ ਇੱਕ ਸਾਬਕਾ ਅਕਾਲ ਤਖਤ ਦੇ ਜਥੇਦਾਰ ਦੇ ਪੀਏ ਦਾ ਫੋਨ ਆਉਂਦਾ ਵੀ ਤੁਸੀਂ ਇੱਕ ਗੱਲ ਕਹੀ ਆਪਣੀ ਟਾਕ ਦੇ ਵਿੱਚ ਵੀ ਗੁਰਬਖਸ਼ ਸਿੰਘ ਗੁਲਸ਼ਨ ਜਿਹੜੇ ਐਸੇ ਪੂਰੀ ਸਰਗਰਮੀ ਵਿਖਾ ਰਹੇ ਜਥੇਦਾਰ ਲੱਗਣ ਦੀ। ਮੈਂ ਕਿਹਾ ਮੈਂ ਕਹੀ। ਕਹਿੰਦਾ ਉਹਨੇ ਪਹਿਲੇ ਹੀ ਕਿਹਾ ਵੀ ਜਿਸ ਦਿਨ ਮੈਂ ਜਥੇਦਾਰ ਲੱਗ ਗਿਆ ਉਸ ਦਿਨ ਅਸੀਂ ਮੀਟ ਜਿਹੜਾ ਮਹਾਂਪ੍ਰਸ਼ਾਦ ਦਾ ਪਤੀਲਾ ਚਾੜ੍ਹ ਦਿਆਂਗੇ ਅਸੀਂ। ਕੀ ਇਹ ਸੰਭਵ ਆ? ਇਹਨਾਂ 'ਚ ਇੰਨਾ ਕੁ ਫਰਕ ਹੈ। ਲੇਕਿਨ ਮਿਸ਼ਨਰੀ ਜਿਹੜੇ ਨੇ ਉਹ ਟਕਸਾਲੀਆਂ ਨਾਲੋਂ ਵੀ ਗੂੜ੍ਹੇ ਬੰਦੇ ਨੇ, ਕਿਤਾਬੀ ਕੀੜੇ ਨੇ। ਸਰਬਜੀਤ ਸਿੰਘ ਧੂੰਦਾ ਵੀ ਮਿਸ਼ਨਰੀ ਆ ਤੇ ਕੁਲਦੀਪ ਸਿੰਘ ਵੀ ਮਿਸ਼ਨਰੀ ਆ, ਤੇ ਮੇਰਾ ਖਿਆਲ ਵੀ ਮੇਰੀ ਹੁਣ ਤੱਕ ਵੇਖਣ ਦੇ ਜੇ ਪਹਿਲੀ ਵਾਰੀ ਕੋਈ ਮਿਸ਼ਨਰੀ ਜਿਹੜਾ ਵਾ ਉਹ ਅਕਾਲ ਤਖਤ ਦਾ ਜਥੇਦਾਰ ਲਾਇਆ ਗਿਆ। ਲੇਕਿਨ ਫੇਰ ਵੀ ਉਹ ਟਕਸਾਲੀਆਂ, ਨਿਹੰਗ ਸਿੰਘ ਜਥੇਬੰਦੀਆਂ ਤੇ ਬਕਾਇਦਾ ਤੌਰ ਤੇ ਦਲ ਪੰਥ ਦਾ ਤੇ ਫਿਰ ਸੰਪਰਦਾਵਾਂ ਦਾ ਗੱਲ ਕਰਦਾ ਵੀ ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ, ਉਹ ਤੁਹਾਡੀ ਗੱਲ ਸੁਣਨ ਲਈ ਤਿਆਰ ਨਹੀਂ ਹੈਗੇ। ਇਹਨਾਂ ਦੇ ਟਕਰਾਅ ਵੀ ਰਹੇ ਨੇ ਸ਼ੁਰੂ ਤੋਂ ਕਈ ਵਾਰ। ਇਹਦੇ ਨਾਲ ਹੁਣ ਜਿਹੜੇ ਗਿਆਨੀ ਕੁਲਦੀਪ ਸਿੰਘ ਹੋਰੀ ਨੇ ਉਹਨਾਂ ਦਾ ਸੰਦੇਸ਼ ਹੋਣਾ ਵਾ 14 ਤਰੀਕ ਨੂੰ। ਹੋਲਾ ਮਹੱਲਾ ਤੇ ਹੋਲੀ ਲਗਭਗ ਇਕੱਠੇ ਆ ਗਏ ਨੇ, ਨਹੀਂ ਤੇ ਹੋਲਾ ਮਹੱਲਾ ਅਗਲੇ ਦਿਨ ਹੁੰਦਾ। ਹੋਲੀ ਰੰਗਾਂ ਦਾ ਪ੍ਰਤੀਕ ਆ ਤੇ ਜਿਹੜੀ ਹੋਲਾ ਵਾ ਉਹ ਖੂਨ ਦਾ ਪ੍ਰਤੀਕ, ਉਹ ਜੰਗ ਦਾ ਪ੍ਰਤੀਕ ਹੋਲਾ ਮਹੱਲਾ ਜਿਹੜਾ।
ਇਸ 14 ਤਰੀਕ ਨੂੰ ਬਾਬਾ ਹਰਨਾਮ ਸਿੰਘ ਧੁੰਮਾ ਨੇ ਆਪਣੀ ਬੜੀ ਦੇਰ ਬਾਅਦ ਚੁੱਪ ਤੋੜੀ ਆ, ਜਿਨ੍ਹਾਂ ਤੇ ਸੰਗੀਨ ਇਲਜ਼ਾਮ ਲੱਗਦੇ ਨੇ ਵੀ ਉਹ ਅੱਜ ਕੱਲ੍ਹ ਜਿਹੜੀ ਆਰਐਸ ਤੇ ਬੀਜੇਪੀ ਦੇ ਹੱਥਾਂ 'ਚ ਖੇਡ ਰਹੇ ਨੇ, ਖਿਡੌਣਾ ਬਣ ਕੇ ਖੇਡ ਰਹੇ ਨੇ। ਭਾਈ ਬਾਬਾ ਧੁੰਮਾ ਤੇ ਉਦੋਂ ਵੀ ਤੁਹਾਡੇ ਨਾਲ ਸੀ ਜਦੋਂ ਤੁਹਾਡੀ ਬੀਜੇਪੀ ਨਾਲ ਸਾਂਝ ਬੜੀ ਗੂੜ੍ਹੀ ਸੀ, ਤੁਹਾਡਾ ਪਤੀ ਪਤਨੀ ਦਾ ਰਿਸ਼ਤਾ ਸੀ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਿਹੜੀ ਮੁੱਛ ਸੀ ਨਾ, ਉਹਦਾ ਵਾਲ ਹੁੰਦੇ ਸੀ ਬਾਬਾ ਧੁੰਮਾ ਕਿਸੇ ਵੇਲੇ। ਅਕਾਲ ਤਖਤ ਦੇ ਉੱਤੇ ਜਾਂ ਦਰਬਾਰ ਸਾਹਿਬ ਦੇ ਵਿੱਚ ਜਾਂ ਕਿਸੇ ਤਖਤ ਦੇ ਉੱਤੇ ਜਦੋਂ ਕੋਈ ਗ੍ਰੰਥੀ ਭਰਤੀ ਕੀਤਾ ਜਾਂਦਾ ਸੀ, ਜਦੋਂ ਕੋਈ ਜਥੇਦਾਰ ਭਰਤੀ ਕੀਤਾ ਜਾਂਦਾ, ਲਾਇਆ ਜਾਂਦਾ ਸੀਗਾ, ਉਹ ਅਕਾਲ ਤਖਤ ਦੇ ਕਿਸੇ ਵੀ ਤਖਤ ਤੋਂ ਸਰੋਪਾ ਲੈਣ ਤੋਂ ਮੈਂ ਜਾ ਕੇ ਦਮਦਮੀ ਟਕਸਾਲ ਕੋਲੋਂ ਸਰੋਪਾ ਲੈ ਕੇ ਪ੍ਰਵਾਨਗੀ ਦਿੰਦਾ ਸੀ, ਮੈਂ ਢਾਡਾ ਹੀ ਹਾਂ। ਕੁਲਦੀਪ ਸਿੰਘ ਅਜਿਹਾ ਨਹੀਂ ਕਰੇਗਾ ਕਿਉਂ ਮਿਸ਼ਨਰੀ ਆ, ਉਹਨੂੰ ਸਰੋਪਾ ਦੇਣਾ ਵੀ ਨਹੀਂ ਇੰਨਾ ਚੱਲੇ ਵੀ ਗਿਆ। ਹੁਣ ਇਹਦਾ ਜਿਹੜਾ ਸੰਦੇਸ਼ ਹੋਣਾ ਵਾ, ਉੱਥੇ ਕਿਸੇ ਪ੍ਰਕਾਰ ਦੀ ਗੜਬੜ ਨਾ ਹੋਵੇ। ਕੱਲ ਵੀ ਸੁਖਬੀਰ ਸਿੰਘ ਬਾਦਲ ਨੇ ਇੱਕ ਮੀਟਿੰਗ ਕੀਤੀ ਆਪਣੇ ਕੋਈ ਸਿਪਾਹ ਸਲਾਰਾਂ ਦਾ, ਖਾਸ ਖਾਸ ਬੰਦਿਆਂ ਦਾ। ਉੱਥੇ ਅਮਰਜੀਤ ਸਿੰਘ ਚਾਵਲਾ ਵੀ ਬਿਠਾਏ ਸੀ, ਜਿਹੜੇ ਅਨੰਦਪੁਰ ਸਾਹਿਬ ਤੋਂ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਮੈਂਬਰ ਨੇ। ਉੱਥੇ ਉਹਨਾਂ ਨੂੰ ਕਿਹਾ ਗਿਆ ਸੀ, ਭਾਈ ਜਦੋਂ ਤਾਜਪੋਸ਼ੀ ਹੋਈ ਹੈ, ਦਸਤਾਰਬੰਦੀ, ਤੁਸੀਂ ਉਦੋਂ ਕਿਉਂ ਨਹੀਂ ਗਏ? ਉਹ ਕਹਿੰਦੇ ਜੀ ਮੈਂ ਤਾਂ ਤੁਹਾਨੂੰ ਕਹਿ ਕੇ ਗਿਆ ਸੀ ਵੀ ਆਪਾਂ ਇਹ ਆਪਣਾ ਜਿਹੜਾ ਫੈਸਲਾ ਬਦਲ ਲਈਏ, ਆਪਣਾ ਵਿਰੋਧ ਬਹੁਤ ਹੋ ਰਿਹਾ, ਤਾਂ ਤੁਸੀਂ ਕਿਹਾ ਠੀਕ ਹੈ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿ ਤੇ ਮੈਂ ਕੀ ਜਾਣਾ ਸੀਗਾ। ਉਹ ਉਸੇ ਵੇਲੇ ਕਹਿੰਦੇ ਵੀ ਹੁਣੇ ਤੂੰ ਕੁਲਦੀਪ ਸਿੰਘ ਨੂੰ ਫੋਨ ਕਰ। ਉਹ ਭਾਈ ਕੁਲਦੀਪ ਸਿੰਘ ਨੂੰ ਫੋਨ ਕਰਦੇ ਤਾਂ ਅੱਗੋਂ ਇਹ ਆਉਂਦਾ ਫੋਨ ਆਉਂਦਾ ਕਿ ਚਾਵਲਾ ਸਾਹਿਬ ਆ ਜਾਓ, ਅਸੀਂ ਕੁਛ ਨਹੀਂ ਕਹਿੰਦੇ, ਤੁਸੀਂ ਸਾਡਾ ਸਾਥ ਦਿਓ ਆ ਕੇ ਉੱਥੇ। ਤੇ ਇਹਨੂੰ ਬਾਅਦ ਉਹ ਫੋਨ ਕੱਟਿਆ ਜਾਂਦਾ। ਹੁਣ ਚਾਵਲਾ ਸਾਹਿਬ ਨੇ ਅਗਲਾ ਕਹਿ ਦਿੱਤਾ ਵੀ ਜਾਣਾ ਤੁਸੀਂ। ਬਾਕੀ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਦੀ ਇਹ ਡਿਊਟੀ ਲਾ ਦਿੱਤੀ ਕਿ 500 ਬੰਦਾ ਤਿਆਰ ਬਰ ਤਿਆਰ, ਜਿਨ੍ਹਾਂ ਕੋਲ ਆਪਣੇ ਬਰਛ ਵੀ।
ਇਹ ਇੱਕ ਮਿੰਟ ਭੱਟੀ ਸਾਹਿਬ, ਇਹ ਜਿਹੜਾ ਇਕੱਠ ਹੈ ਇਹ ਸ਼੍ਰੋਮਣੀ ਅਕਾਲੀ ਦਲ ਨੇ ਕਰਨਾ?
ਇਹੀ ਤੇ ਮੈਂ ਗੱਲ ਕਰਦਾ ਨਾ ਅੱਗੇ, ਇਹੀ ਮੈਂ ਗੱਲ ਕਰਦਾ ਜਾ ਕੇ। ਇਹ ਉਹਨਾਂ ਨੇ ਕਿਹਾ ਵੀ ਸ਼੍ਰੋਮਣੀ ਕਮੇਟੀ ਆਪਣਾ 500 ਬੰਦਿਆਂ ਦਾ ਜਥਾ ਤਿਆਰ ਬਰ ਰੱਖੇ, ਜਿਹੜੀ ਆਪਣੇ ਕਿਰਪਾਨਾਂ ਨਾਲ ਡਾਂਗਾ ਸੋਟੇ ਨਾਲ ਪੂਰਾ ਲੈਸ ਹੋਵੇ। ਜੇ ਇਹਨਾਂ ਨੇ ਇੰਨੀ ਗੱਲ ਕਹੀ, ਸੁਖਬੀਰ ਸਿੰਘ ਨੇ ਇਹ ਮੀਟਿੰਗ ਗੱਲ ਕੀਤੀ ਤੇ ਪਹਿਲੀ ਗੱਲ ਵੀ ਸੁਖਬੀਰ ਸਿੰਘ ਬਾਦਲ ਕਿਸ ਹੈਸੀਅਤ ਮੀਟਿੰਗ ਕਰ ਰਹੇ ਨੇ? ਨਾ ਉਹ ਪ੍ਰਧਾਨ ਨੇ, ਨਾ ਕਿਸੇ ਅਹੁਦੇ ਤੇ ਨੇ ਹੈਗੇ। ਜੇ ਉਹ ਮੀਟਿੰਗ ਕਰ ਰਹੇ ਸੀ ਕਿਸ ਕਪੈਸਿਟੀ 'ਚ ਕਰ ਰਹੇ, ਇਹਦਾ ਮਤਲਬ ਵੀ ਉਹਨਾਂ ਨੇ ਫੰਡਾ ਉਹੀ ਅਡਾਪਟ ਕਰਾ ਜਿਹੜਾ ਅੱਜ ਤੋਂ ਕੁਝ ਦਿਨ ਪਹਿਲਾਂ ਆਪਾਂ ਕਿਹਾ ਸੀਗਾ ਵੀ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਹੀਂ ਬਣਨਗੇ, ਕਿਸੇ ਆਪਣੇ ਸਿਪਾਹ ਸਲਾਰ ਨੂੰ ਪ੍ਰਧਾਨ ਬਣਾ ਕੇ ਤੇ ਕਮਾਂਡ ਆਪਣੇ ਕੋਲ ਰੱਖਣਗੇ। ਜਿਸ ਤਰੀਕੇ ਨਾਲ ਅੱਜ ਕਾਂਗਰਸ ਦੇ ਵਿੱਚ ਖੜਗੇ ਸਾਹਿਬ ਪ੍ਰਧਾਨ ਨੇ, ਮੱਲਿਕ ਅਰਜਨ ਖੜਗੇ ਆ, ਲੇਕਿਨ ਸਾਰੀ ਕਾਰਵਾਈ ਜੋ ਵੀ ਉਹਨਾਂ ਕੋਲ ਹੈਗਾ ਕੰਮ ਕਰ ਉਹ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਕਰ ਰਹੇ ਨੇ।
ਉਸੇ ਪੈਟਰਨ ਤੇ ਕਰ ਰਹੇ ਨੇ। ਸੁੱਚਾ ਸਿੰਘ ਲੰਗਾਹ ਨੇ ਤੇ ਐਲਾਨੀਆ ਤੌਰ ਤੇ ਕਹਿ ਦਿੱਤਾ ਕਿ ਇੰਟਰਵਿਊ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਅਗਲੇ ਪ੍ਰਧਾਨ ਨਹੀਂ ਹੋਣਗੇ। ਉਹਨਾਂ ਨੂੰ ਕਹਿੰਦੇ ਬੜਾ ਮਨਾਇਆ, ਲੇਕਿਨ ਉਹ ਕਹਿੰਦੇ ਬਿਲਕੁਲ ਨਹੀਂ, ਮੈਂ ਪ੍ਰਧਾਨ ਨਹੀਂ ਬਣਨਾ, ਜਿਹਨੂੰ ਮਰਜ਼ੀ ਬਣਾ ਲਓ। ਤੇ ਫਿਰ ਉਹ ਕਿਸ ਕਪੈਸਿਟੀ ਮੀਟਿੰਗਾਂ ਕਰ ਰਹੇ ਨੇ, ਕਿਸ ਕਪੈਸਿਟੀ ਦਿਸ਼ਾ ਨਿਰਦੇਸ਼ ਦੇ ਰਹੇ ਨੇ। ਬੜੇ ਪੋਲੇ ਜਿਹੇ ਮੂੰਹ ਨਾਲ ਕਹਿੰਦੇ ਵੀ ਅਸੀਂ ਸ਼੍ਰੋਮਣੀ ਕਮੇਟੀ ਦੇ ਕੰਮਕਾਰ ਵਿੱਚ ਦਖਲ ਨਹੀਂ ਕਰਦੇ। ਤੇ ਜਦੋਂ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਹੁੰਦੀ ਸਾਲਾਨਾ, ਚੋਣ ਤੋਂ ਇੱਕ ਦਿਨ ਪਹਿਲਾਂ ਜਿਹੜੇ ਬਾਦਲ ਪੱਖੀ ਮੈਂਬਰ ਨੇ ਉਹਨਾਂ ਨਾਲ ਮੀਟਿੰਗ ਕੀਤੀ ਜਾਂਦੀ ਤੇ ਉਹ ਦੋਵੇਂ ਹੱਥ ਖੜੇ ਕਰ ਕਰਕੇ ਪੰਜ ਪੰਜ ਜੈਕਾਰੇ ਬੁਲਾ ਕੇ ਕਹਿੰਦੇ ਨੇ ਵੀ ਸਾਰੇ ਅਧਿਕਾਰ ਸੁਖਬੀਰ ਸਿੰਘ ਬਾਦਲ ਦਿੱਤੇ। ਫਿਰ ਆਪਾਂ ਕਿਵੇਂ ਕਹਿ ਸਕਦੇ ਵੀ ਅਕਾਲੀ ਦਲ ਦਖਲਅੰਦਾਜ਼ੀ ਨਹੀਂ ਕਰ ਰਿਹਾ?
ਹੂੰ
ਇਹ ਵੀ ਸਿੱਧੀ ਦਖਲਅੰਦਾਜ਼ੀ ਹੈ। ਕੱਲ ਉਹਨਾਂ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਦੀ ਡਿਊਟੀ ਲਾਤੀ, ਅੱਜ ਜ਼ਿਲ੍ਹਾ ਪ੍ਰਧਾਨਾਂ ਦੀ, ਕਹਿੰਦੇ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਕੱਲ ਕੀਤੀ ਹੈ। ਜ਼ਿਲ੍ਹਾ ਪ੍ਰਧਾਨਾਂ ਨਾਲ ਮੀਟਿੰਗ ਕੱਲ ਕਰਕੇ ਇੱਕ ਇੱਕ ਨਾਲ ਇਕੱਲੇ ਇਕੱਲੇ ਨਾਲ ਗੱਲ ਕੀਤੀ ਜਾ ਰਹੀ ਹੈ ਵੀ ਤੇਰੀ ਆਹ ਡਿਊਟੀ, ਤੂੰ ਆਹ ਕਰਨੇ, ਤੂੰ ਇੰਜ ਕਰੇ, ਤੂੰ ਆਪਣੇ ਸੁਝਾਅ ਦੇ। ਜੇਕਰ ਸੁਝਾਅ ਸ਼ੁਭ ਲੈ ਲੈਂਦੇ ਆ, ਸੁਝਾਵਾਂ ਤੇ ਕੋਈ ਅਮਲ ਨਹੀਂ ਕਰਦੇ। ਕਿਉਂ? ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਨੂੰ ਐਜ ਏ ਲਿਮਟਿਡ ਕੰਪਨੀ ਚਲਾ ਰਿਹਾ। ਲਿਮਟਿਡ ਕੰਪਨੀ ਦਾ ਐਮਡੀ ਜੋ ਤੋਂ ਨਿਰਦੇਸ਼ ਦਿੰਦਾ ਉਹਦੇ 'ਚ ਕਿਸੇ ਨੂੰ ਕੋਈ ਕਿੰਤੂ ਕਰਨ ਦਾ ਅਧਿਕਾਰ ਨਹੀਂ ਹੁੰਦਾ, ਉਹ ਐਜ it ਲਾਗੂ ਹੁੰਦੇ ਨੇ ਸਭ ਕੁਝ। ਹੁਣ ਇਹਦੇ ਵਿੱਚ ਜਿਸ ਤਰੀਕੇ ਨਾਲ ਅੱਜ ਮੀਟਿੰਗ ਕੱਲ ਕੀਤੀ ਹੈ, ਬੰਟੀਆਂ ਛੰਟੀਆਂ ਨੂੰ ਜੇ ਕਹਿ ਦਿੱਤਾ ਵੀ ਤੁਸੀਂ ਉੱਥੇ ਵੱਡੀ ਗਿਣਤੀ 'ਚ ਲੋਕ ਲੈ ਕੇ ਆਉਣੇ, ਜਿਸ ਤਰ੍ਹਾਂ ਮੁਕਤਸਰ ਦੇ ਮਾਘੀ ਦੇ ਮੇਲੇ ਲੈ ਕੇ ਆਏ ਸੀਗੇ,
ਹੂੰ
ਜੇ ਉੱਥੋਂ ਮਾਰਚ ਕਰਦੇ ਨੇ, ਸੰਦੇਸ਼ ਦਿੰਦੇ ਨੇ, ਵਿਰੋਧ ਹੋਊਗਾ। ਜੇ ਵਿਰੋਧ ਹੁੰਦਾ ਵਾ ਤੇ ਨਿਹੰਗ ਸਿੰਘ ਵੀ ਆਪਣੀ ਜਿਹੜੀ ਆ ਉਹ ਉੱਥੇ ਮਾਰਚ ਕਰਦੇ ਨੇ, ਘੋੜਿਆਂ ਨਾਲ ਕਰਦੇ ਨੇ। ਜੇ ਟਕਰਾਅ ਹੋ ਗਿਆ ਤੇ ਫਿਰ 1978 ਦਾ ਕਾਂਡ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਬਾਬਾ ਹਰਨਾਮ ਸਿੰਘ ਧੁੰਮਾ ਨੇ ਵੀ ਆਪਣੀਆਂ ਸੰਪਰਦਾਵਾਂ ਸਾਰੀਆਂ, ਕਿਉਂ ਉਹ ਸੰਤ ਸਮਾਜ ਦੇ ਪ੍ਰਧਾਨ ਨੇ, ਸੰਤ ਸਮਾਜ ਸਾਡੇ ਪ੍ਰਧਾਨ ਹੁੰਦਾ ਕੋਈ ਨਹੀਂ, ਸਿਰਫ ਸਮਾਜ ਹੀ ਹੁੰਦਾ। ਲੇਕਿਨ ਬਾਬਾ ਧੁੰਮਾ ਉਹਨਾਂ ਦੇ ਪ੍ਰਧਾਨ ਵੀ ਨੇ, ਉਹਨਾਂ ਨਾਲ ਨਿਹੰਗ ਸਿੰਘ ਜਥੇਬੰਦੀਆਂ ਰਲ ਗਈਆਂ। ਬਾਬਾ ਬਲਬੀਰ ਸਿੰਘ ਬੁੱਢਾ ਦਲ ਸਭ ਤੋਂ ਵੱਡੀ ਜਥੇਬੰਦੀ ਨਿਹੰਗਾਂ 'ਚ ਬਾਬਾ ਬੁੱਢਾ ਦਲ, ਇਹਦੀਆਂ ਅਗਾਂਹ ਸ਼ਾਖਾਵਾਂ ਨੇ ਤਰਨਾ ਦਲ ਦੀਆਂ। ਉਹ ਸਾਰੇ ਇਕੱਠੇ ਮੀਟਿੰਗ 1 ਵਜੇ ਉਹਨਾਂ ਨੇ ਗੁਰਦਰਸ਼ਨ ਪਾਰਕ ਗੁਰਦੁਆਰਾ ਜਿਹੜਾ ਸਾਹਮਣੇ ਉੱਥੇ ਪਾਰਕ ਉੱਥੇ ਰੱਖ ਲਈ। ਅਸੀਂ ਇਹਨਾਂ ਨੂੰ ਇੱਕ ਬੇਨਤੀ ਕਰਾਂਗੇ, ਬਾਬਾ ਹਰਨਾਮ ਸਿੰਘ ਧੁੰਮਾ ਨੂੰ ਵੀ ਬੇਨਤੀ ਕਰਾਂਗੇ ਤੇ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਨੂੰ ਬੇਨਤੀ ਕਰਾਂਗੇ ਵੀ 1978 ਦਾ ਕਾਂਡ ਹੋਣ ਤੋਂ ਪੰਜਾਬ ਨੂੰ ਬਚਾਇਓ। ਪੰਜਾਬ ਨੇ ਬਹੁਤ ਸੰਤਾਪ ਭੋਗਿਆ ਜੀ।
ਪਾਣੀ ਤੱਤਾ ਕਰਨ ਵਾਸਤੇ ਤੇ ਸਾਨੂੰ ਅੱਗ ਬਾਲਣੀ ਪੈਂਦੀ ਆ, ਲੇਕਿਨ ਖੂਨ ਨੂੰ ਤੱਤਾ ਕਰਨ ਵਾਸਤੇ ਗਰਮ ਤਕਰੀਰਾਂ ਕੀਤੀਆਂ ਜਾਂਦੀਆਂ ਨੇ। ਉਹਨਾਂ ਤੋਂ ਬਚਾਅ ਰੱਖਿਓ, ਨੌਜਵਾਨ ਫਿਰ ਜਿਹੜੇ ਪੁੱਠੇ ਪਾਸੇ ਨਾ ਪੈ ਜਾਣ। ਜੇ ਪੈ ਗਏ ਤੇ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਜੇ ਬਣਨਾ। ਬੜੀ ਦੇਰ ਬਾਅਦ ਸਾਨੂੰ ਥੋੜ੍ਹਾ ਜਿਹਾ ਸਕੂਨ ਮਿਲਿਆ ਸੀ। ਸਾਡੇ ਪਿੰਡਾਂ 'ਚ ਕਈ ਕਈ ਸਾਲ ਜਿਹੜੀ ਕਈ ਬਰਾਤਾਂ ਨਹੀਂ ਚੜ੍ਹੀਆਂ, ਤੇ ਨੌਜਵਾਨ ਹੀ ਮਾਰਤੇ ਸੀ ਪੁਲਿਸ ਨੇ ਚੁੱਕ ਕੇ ਆਪਣੇ। ਇਸ ਕਰਕੇ 1978 ਦਾ ਜਦੋਂ ਕਾਂਡ ਹੋਇਆ, ਉਦੋਂ ਵੀ ਬੁਨਿਆਦ ਇੱਦਾਂ ਰੱਖੀ ਗਈ ਸੀ। ਡੀਐਸਪੀ ਸੀਗਾ, ਡੀਆਈਜੀ ਸੀਗਾ ਸੀਆਈਡੀ, ਉਹਨੇ ਮੁੱਖ ਮੰਤਰੀ ਨੂੰ ਕਹਿ ਦਿੱਤਾ ਵੀ ਜੇ ਤੁਸੀਂ ਨਿਰੰਕਾਰੀਆਂ ਨੂੰ ਉੱਥੇ ਸਮਾਗਮ ਕਰਨ ਦੀ ਇਜਾਜ਼ਤ ਦਿੱਤੀ ਤੇ ਇੱਥੇ ਝਗੜਾ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਝਗੜਾ ਹੋ ਸਕਦਾ ਵਾ, ਬੰਦੇ ਵੀ ਮਰ ਸਕਦੇ ਆ। ਲੇਕਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਿਲਕੁਲ ਕਿਸੇ ਦੀ ਆਖੇ ਨਹੀਂ ਸੁਣੀ। ਗੁੱਸਾ ਕਿੱਥੋਂ ਆਇਆ ਸੀ ਇਹਨਾਂ ਨੂੰ? ਉਹ ਆਪਣੇ ਗੁਰੂ ਨੂੰ ਗੁਰੂ ਮੰਨਦੇ ਸੀਗੇ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਡੇਰੇਦਾਰ ਤੇ ਜਿਹੜਾ ਵਾ ਗੁਰਦੁਆਰੇ 'ਚ ਕੀ ਫਰਕ? ਗੁਰਦੁਆਰੇ ਵਿੱਚ ਜਿਹੜੀ ਅਸੀਂ ਗੁਰੂ ਸਾਹਿਬ ਦੀ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਤੋਂ ਹੁਕਮ ਲੈ ਕੇ ਮੰਨਦੇ ਅਸੀਂ, ਡੇਰੇ ਦੇ ਵਿੱਚ ਡੇਰੇ ਦੇ ਮੁਖੀ ਦੀ ਮੰਨੀ ਜਾਂਦੀ। ਇਹ ਇੰਨਾ ਕੁ ਫਰਕ ਦੋਵਾਂ 'ਚ ਹੈਗਾ। ਜਦੋਂ ਡੇਰੇ ਦੇ ਵਿੱਚ ਅਕਾਲ ਤਖਤ ਦੀ ਮਰਿਆਦਾ ਲੱਗ ਗਈ ਹੋਊਗੀ ਤੇ ਫਿਰ ਉਹ ਗੁਰਦੁਆਰਾ ਬਣ ਜਾਂਦਾ। ਜਿਹੜੀਆਂ ਟਕਸਾਲਾਂ ਵਾ, ਸੰਪਰਦਾਵਾਂ ਦਾ ਵੀ, ਇਹਨਾਂ ਦੇ ਵੀ ਆਪਣੇ ਵੱਖਰੇ ਮੁਖੀ ਨੇ। ਜਦੋਂ ਉਹ ਝਗੜਾ ਹੋਇਆ ਸੀ 78 ਦਾ, ਉਹਦੇ ਵਿੱਚ 9 ਦੇ ਕਰੀਬ ਜਿਹੜੇ ਸੀ, 9-10 ਦੇ ਕਰੀਬ ਅਖੰਡ ਕੀਰਤਨੀ ਜਥੇਬੰਦੀ ਸੀਗੇ। ਭਾਈ ਫੌਜਾ ਸਿੰਘ ਅਖੰਡ ਕੀਰਤਨੀ ਦੇ ਮੁਖੀ ਸੀ ਇੱਥੋਂ ਦੇ। ਜਦੋਂ ਉਹ ਜਾਂਦੇ ਨੇ, ਦੇਖਿਆ ਕੀ ਸੀਗਾ, ਜਿਹੜਾ ਬਾਬਾ ਸੀ ਉਹਦੇ ਸੱਜੇ ਪਾਸੇ ਜਿਹੜਾ ਸ਼ਮਿਆਨਾ ਲੱਗਾ ਸੀ ਤੇ ਖੱਬੇ ਪਾਸੇ ਲੱਗਾ ਸੀਗਾ, ਇੱਕ ਪਾਸੇ ਲਿਖਿਆ ਸੀ ਗੁਰੂ ਨਾਨਕ ਸਾਹਿਬ ਦੀ ਤਸਵੀਰ ਬਣਾ ਕੇ ਥੱਲੇ ਲਿਖਿਆ ਸੀ ਭਿਖਾਰੀ ਨਾਨਕ, ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਦੀ ਤਸਵੀਰ ਲਾ ਕੇ ਥੱਲੇ ਲਿਖਿਆ ਸੀ ਸ਼ਿਕਾਰੀ ਨਾਨਕ। ਕੀ ਗੁਰੂ ਸਾਹਿਬ ਇਹ ਸਿੰਘ ਬਰਦਾਸ਼ਤ ਕਰ ਸਕਦੇ ਸੀ? ਕਦੀ ਨਹੀਂ ਕੀਤਾ। ਜਦੋਂ ਇਹ ਜਾਂਦੇ ਨੇ ਉਧਰ ਨੂੰ ਬੀ ਬਲਾਕ ਗੁਰਦੁਆਰੇ ਨੂੰ ਦਰਬਾਰ ਸਾਹਿਬ ਤੋਂ, ਤੇ ਰਸਤੇ 'ਚ ਪੁਲਿਸ ਘਿਰ ਕੇ ਉਹਨਾਂ ਨੂੰ ਸਿਟੀ ਥਾਣੇ ਦਾ SHO ਥਾਣੇ ਲੈ ਜਾਂਦਾ। ਉੱਥੇ ਓਡੀ ਜੋਸ਼ੀ ਹੁੰਦਾ ਇੱਕ ਡੀਐਸਪੀ, ਉਹ ਆਉਂਦਾ, ਉਹ ਕਹਿੰਦਾ ਵੀ ਇਹਨਾਂ ਨੂੰ ਕਿਉਂ ਲਿਆਂਦਾ ਇੱਥੇ ਤੁਸੀਂ? ਕਹਿੰਦੇ ਜੀ ਇਹ ਗਏ ਤੇ ਝਗੜਾ ਹੋਊਗਾ ਉੱਥੇ, ਤੇ ਖੂਨ ਖਰਾਬਾ ਹੋਊਗਾ। ਜਾਣ ਤੇ ਤੈਨੂੰ ਕੀ ਕਹਿੰਦੇ ਆ? ਉਹ ਜਦੋਂ ਗਏ ਵਧੇ ਅਗਲੇ ਪਾਸੇ, ਓਡੀ ਜੋਸ਼ੀ ਨੇ ਬਲੈਂਕ ਪੁਆਇੰਟ ਤੋਂ ਬਕਾਇਦਾ ਤੌਰ ਤੇ ਭਾਈ ਫੌਜਾ ਸਿੰਘ ਦੇ ਮੱਥੇ ਤੇ ਰੱਖ ਕੇ ਗੋਲੀ ਚਲਾਈ ਸੀ, ਪਿਸਤੌਲ ਦੀ ਗੋਲੀ ਮਾਰੀ ਸੀ ਮੱਥੇ ਤੇ ਰੱਖ ਕੇ, ਇੰਨੀ ਨੇੜੇ ਮਾਰੀ ਸੀ। ਇਹਦਾ ਮਤਲਬ ਸਾਜ਼ਿਸ਼ ਸੀ ਸਰਕਾਰ ਦੀ ਇੱਕ। ਤੇ ਮੈਂ ਇਹ ਵੀ ਦੱਸ ਦਿਆਂ, ਉੱਥੇ ਨਿਰੰਕਾਰੀ ਦੀ ਗੋਲੀ ਦਾ ਕੋਈ ਮਰਿਆ ਕਿ ਨਹੀਂ ਮਰਿਆ ਕੋਈ ਜਾਣਕਾਰੀ, ਲੇਕਿਨ ਜਿੰਨੇ ਬੰਦੇ ਮਰੇ ਉਹਨਾਂ ਦੇ ਵਿੱਚੋਂ ਬਹੁਤੇ ਬੰਦੇ ਜਿਹੜੇ ਸੀ ਪੁਲਿਸ ਦੀ ਗੋਲੀ ਦੇ ਮਰੇ, ਪੁਲਿਸ ਨੇ ਗੋਲੀ ਚਲਾਈ ਸੀ ਉੱਥੇ।
ਇਸੇ ਕਰਕੇ ਨਿਰੰਕਾਰੀ ਨੂੰ ਕਹਿ ਦਿੱਤਾ ਗਿਆ ਸੀਗਾ, ਤੈਨੂੰ ਬਰੀ ਵੀ ਕਰਾਵਾਂਗੇ, ਤੈਨੂੰ ਛਡਾਵਾਂਗੇ ਵੀ, ਸਭ ਕੁਝ ਕਰਾਂਗੇ, ਸਾਨੂੰ ਆਪਣੀ ਖਾਨਾ ਪੂਰਤੀ ਕਰ ਲੈਣ ਦੇ। ਜੇ ਕਿਤੇ ਇਹ ਸਾਬਤ ਹੋ ਗਿਆ ਵੀ ਪੁਲਿਸ ਦੀ ਗੋਲੀ ਨਾਲ ਬੰਦੇ ਮਰੇ ਤੇ ਸਰਕਾਰ ਟੁੱਟ ਜਾਣੀ, ਬਾਦਲ ਸਰਕਾਰ। ਉਹਨੂੰ ਬਚਾਉਣ ਦੀ ਖਾਤਰ ਇਹ ਪ੍ਰਪੰਚ ਰਚਿਆ ਗਿਆ ਸੀਗਾ। ਹੁਣ ਵੀ ਅੱਜ ਅਸੀਂ Bhagwant mann ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ 14 ਤਰੀਕ ਨੂੰ ਟਕਰਾਅ ਕਿਸੇ ਵੀ ਕੀਮਤ ਤੇ ਟਾਲਿਆ ਜਾਵੇ। ਸੁਖਬੀਰ ਸਿੰਘ ਬਾਦਲ ਦੇ ਦ੍ਰਿੜ ਟਕਰਾਅ ਹੁੰਦਾ ਤਾਂ ਹੁੰਦਾ, ਬੰਦੇ ਮਰਦੇ ਤੇ ਮਰ ਜਾਣ। ਦੂਜੇ ਪਾਸੇ ਵੀ ਹਾਲੇ ਹੋਈ ਹੈ ਨਿਹੰਗ ਸਿੰਘ ਵਾਲੇ ਕੰਮ।
ਪਰ ਪੱਟੀ ਸਾਹਿਬ ਇੱਕ ਮਿੰਟ ਇੱਥੇ ਮਾਫ ਕਰਨਾ, ਪਰ ਸੁੱਚਾ ਸਿੰਘ ਲੰਗਾਹ ਤੇ ਇਹ ਕਹਿ ਰਿਹਾ, ਕਹਿੰਦੇ ਏਜੰਸੀਆਂ ਦੀ ਚਾਲ ਹੈ। ਉਹ ਤਾਂ ਕਹਿੰਦੇ ਏਜੰਸੀਆਂ ਚਾਹੁੰਦੀਆਂ ਵੀ ਇਦਾਂ ਦਾ ਕੰਮ ਹੋਵੇ। ਉਹਨਾਂ ਦੀ ਵੀ ਚਲੋ ਆਪਾਂ ਜ਼ਿਕਰ ਕਰ ਲੈਂਦੇ ਹਾਂ, ਉਹਨਾਂ ਦੀ ਵੀ ਇੱਕ ਇੰਟਰਵਿਊ ਚੱਲਦੀ ਪਈ ਹੈ।
ਵੇਖੋ, ਜਿੱਥੋਂ ਤੱਕ ਸੁੱਚਾ ਸਿੰਘ ਲੰਗਾਹ ਦੀ ਗੱਲ, ਸੁੱਚਾ ਸਿੰਘ ਲੰਗਾਹ ਨੂੰ ਬਕਾਇਦਾ ਤੌਰ ਤੇ ਇਹ ਪੁੱਛਿਆ ਗਿਆ ਵੀ ਸਾਨੂੰ ਇਹ ਦੱਸੋ ਵੀ ਤੁਸੀਂ ਅੱਜ ਇੰਨੀ ਪਿੱਠ ਪੂਰ ਰਹੇ ਹੋ, ਮਜੀਠੇ ਦੀ ਪੂਰ ਰਹੇ ਹੋ, ਸੁਖਬੀਰ ਬਾਦਲ ਦੀ ਪੂਰ ਰਹੇ ਹੋ, ਅਕਾਲੀ ਦਲ ਦੀ ਪੂਰ ਰਹੇ ਹੋ, ਵੀ ਤੁਹਾਡੇ ਤੇ ਮੁਸੀਬਤ ਬਣੀ ਸੀ ਤੇ ਕੀ ਮੈਨੂੰ ਇਹ ਦੱਸ ਦਿਓ ਵੀ ਤੁਹਾਡੇ ਉਸ ਮੁਸੀਬਤ ਸਮੇਂ ਕਿਸੇ ਨੇ ਸਾਥ ਦਿੱਤਾ? ਕਹਿੰਦਾ ਬਿਲਕੁਲ ਨਹੀਂ ਦਿੱਤਾ, ਕਿਸੇ ਸਾਥ ਨਹੀਂ ਦਿੱਤਾ ਸਾਡਾ। ਕਿਹਨੇ ਸਾਥ ਦਿੱਤਾ? ਉਹ ਕਹਿੰਦਾ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੇਰਾ ਸਾਥ ਦਿੱਤਾ, ਬਾਕੀ ਕਿਸੇ ਨੇ ਦਿੱਤਾ। ਕਹਿੰਦਾ ਤੁਸੀਂ ਅੱਜ ਵੀ ਅਕਾਲੀ ਦਲ ਦੇ ਪਿੱਠ ਤੇ ਖੜੇ ਹੋ? ਕਹਿੰਦਾ 8 ਸਾਲ ਬਾਅਦ ਮੇਰੀ ਅਕਾਲੀ ਦਲ 'ਚ ਵਾਪਸੀ ਹੋਈ, 8 ਸਾਲ ਬਾਅਦ। ਲੇਕਿਨ ਜੋ ਕੁਛ ਮੈਨੂੰ ਅਕਾਲੀ ਦਲ ਨੇ ਕੀਤਾ ਮੈਨੂੰ ਭੁਲਾ ਨਹੀਂ ਸਕਦਾ ਤੇ ਮੈਂ ਅਕਾਲੀ ਦਲ 'ਚ ਰਹੂੰਗਾ, ਮੈਂ ਕਿਤੇ ਨਹੀਂ ਜਾਣਾ। ਲੇਕਿਨ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਜਿਹੜਾ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਲੜਾਈ ਘਰੇਲੂ ਆ, ਉਹ 2-4 ਦਿਨ ਤੇ ਖਤਮ ਹੋ ਜਾਏਗੀ, ਬਾਕੀ ਕੋਈ ਲੜਾਈ ਨਹੀਂ ਹੈਗੀ। ਦੂਸਰੀ ਚੀਜ਼ ਕਹਿੰਦਾ ਮੈਂ ਸਹੁੰ ਖਾ ਕੇ ਕਹਿ ਸਕਦਾ ਵੀ ਬਿਕਰਮ ਸਿੰਘ ਮਜੀਠੀਆ ਨੇ ਕਿਸੇ ਪ੍ਰਕਾਰ ਦੇ ਨਸ਼ਾ ਤਸਕਰੀ ਕੋਈ ਭਾਗ ਨਹੀਂ ਲਿਆ, ਉਹਨੂੰ ਬਦਨਾਮ ਕੀਤਾ ਗਿਆ। ਚਲੋ ਤੁਸੀਂ ਪੁਸ਼ਤ ਪਨਾਹੀ ਕਰਦੇ ਹੋ, ਬੜੀ ਚੰਗੀ ਤਰ੍ਹਾਂ ਕਰੀ ਜਾ ਰਹੇ ਹੋ ਤੁਸੀਂ। ਅਗਲੀ ਗੱਲ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਬੜਾ ਜ਼ੋਰ ਲਾਇਆ, ਉਹ ਪ੍ਰਧਾਨ ਬਣਨ ਵਾਸਤੇ ਤਿਆਰ ਨਹੀਂ। ਉਹ ਕਹਿੰਦਾ ਮੈਂ ਪ੍ਰਧਾਨ ਨਹੀਂ ਬਣਨਾ, ਜਿਹਨੂੰ ਮਰਜ਼ੀ ਬਣਾ ਲਓ ਤੁਸੀਂ। ਜੇ ਉਹ ਪ੍ਰਧਾਨ ਬਣਨ ਲਈ ਲੱਦਾ ਤੇ ਫਿਰ ਉਹਦੇ ਤੇ ਹਮਲੇ ਕਿਉਂ ਕੀਤੇ ਜਾ ਰਹੇ? ਉਹ ਕਹਿੰਦੇ ਆ ਜੋ ਕੁਛ ਹੋ ਰਿਹਾ ਏਜੰਸੀਆਂ ਦੇ ਕਹਿਣ ਤੇ ਹੋ ਰਿਹਾ। ਸੁੱਚਾ ਸਿੰਘ ਲੰਗਾਹ ਕਹਿੰਦਾ ਸੀ ਨਾ ਕਿ ਅਸੀਂ ਖੂਨ ਖਰਾਬੇ ਨੂੰ ਰੋਕਿਆ। ਜੇ ਇੱਕ ਤਾਜਪੋਸ਼ੀ ਦੇ ਸਮੇਂ ਕਹਿੰਦੇ ਅਸੀਂ ਖੂਨ ਖਰਾਬੇ ਨੂੰ ਰੋਕਿਆ, ਤੇ ਜੇ ਤੁਸੀਂ ਉੱਥੋਂ ਆਪਣਾ ਮਾਰਚ ਕੀਤਾ ਤੇ ਫਿਰ ਖੂਨ ਖਰਾਬਾ ਹੋਣਾ ਤੈਅ, ਦੋਵਾਂ ਧਿਰਾਂ 'ਚ ਜੰਗ ਹੋਣੀ ਤੈਅ। ਬੰਦੇ ਵੀ ਮਰ ਗਏ, 4 ਬੰਦੇ ਮਰ ਗਏ ਤੇ ਅਗਲੇ ਨੇ ਸਰਕਾਰ ਤੋੜ ਕੇ ਉਹ ਕਰਨੀ ਆ, ਉਹ ਤਿਆਰ ਬਰ ਤਿਆਰ ਬੈਠੇ ਬੀਜੇਪੀ ਵਾਲੇ, ਉਹ ਵੀ ਚਾਹੁੰਦੇ ਆ ਪੰਜਾਬ 'ਚ ਗੜਬੜ ਇਹੋ ਜਿਹੀ ਹੋਵੇ।
ਤੇ ਜੇ ਗੜਬੜ ਹੋ ਗਈ, ਸਰਕਾਰ ਟੁੱਟ ਗਈ, ਤੇ Bhagwant Mann ਫਿਰ ਵੇਖ ਲਏ ਵੀ aam admi party ਜਿਹੜੀ ਹੈ ਨਾ ਪੰਜਾਬ ਦੇ ਵਿੱਚ ਬੈਟਰੀ ਮਾਰਨ ਨਹੀਂ ਲੱਭਣੀ, ਇਹ ਹਾਲਤ ਹੋ ਜਾਣੀ। ਇਸ ਕਰਕੇ ਮਾਨ ਸਾਹਿਬ ਨੂੰ ਚਾਹੀਦਾ ਵੀ ਇਹ ਟਕਰਾਓ ਰੋਕਣ ਵਾਸਤੇ ਕਰੜੇ ਪ੍ਰਬੰਧ ਕੀਤੇ ਜਾਣ, ਜਿੰਨੀ ਮਰਜ਼ੀ ਫੋਰਸ ਲਾਉਣੀ ਪਏ ਟਕਰਾਓ ਨਹੀਂ ਹੋਣਾ ਚਾਹੀਦਾ। ਤੇ ਟਕਰਾਓ ਦੀ ਬੁਨਿਆਦ ਰੱਖ ਦਿੱਤੀ ਗਈ ਹੈ, ਸੁਖਬੀਰ ਸਿੰਘ ਬਾਦਲ ਨੇ ਵੀ ਰੱਖਤੀ ਹੈ ਤੇ ਨਿਹੰਗ ਸਿੰਘ ਜਥੇਬੰਦੀਆਂ ਤੇ ਬਾਬਾ ਧੁੰਮਾ ਨੇ ਵੀ ਰੱਖਤੀ ਹੈ। ਇਸ ਕਰਕੇ ਇਹਨੂੰ ਰੋਕਣ ਦੀ ਸਖਤ ਲੋੜ ਆ। ਮੈਂ ਤੇ ਭਾਈ ਕੁਲਦੀਪ ਸਿੰਘ ਨੂੰ ਇੱਕ ਹੀ ਬੇਨਤੀ ਕਰੂੰਗਾ, ਅਪੀਲ ਕਰੂੰਗਾ, ਇਸ ਮੰਚ ਤੋਂ ਕਰੂੰਗਾ ਵੀ ਭਾਈ ਤੁਸੀਂ ਜੇ ਕਿਤੇ ਸੰਦੇਸ਼ ਦੇਣਾ ਤੇ ਤੁਸੀਂ ਭੂਰੇ 'ਚ ਬਹਿ ਕੇ ਦੇ ਦਿਓਗੇ, ਤੇ ਅੱਜ ਜਿਹੜੀ ਆ ਸਾਡਾ ਸੋਸ਼ਲ ਮੀਡੀਆ ਇੰਨਾ ਕੁ ਸਟਰੋਂਗ ਆ, ਇੰਨੇ ਕੁ ਸਾਧਨ ਨੇ, ਉਹ ਮਿੰਟਾਂ ਸਕਿੰਟਾਂ ਦੇ ਦੁਨੀਆ ਭਰ ਦੇ ਸਿੱਖਾਂ ਕੋਲ ਮਿਲ ਜੂ। ਟਕਰਾਓ ਨੂੰ ਟਾਲਣ ਦੀ ਕੋਸ਼ਿਸ਼ ਕਰਿਓ। ਤੁਹਾਨੂੰ ਪਤਾ ਹੋਏਗਾ ਕੱਲ੍ਹ ਜਦੋਂ ਉਹ ਅੰਮ੍ਰਿਤਸਰ ਆਉਂਦੇ ਨੇ ਤਾਂ ਉਹ ਜਿਹੜੇ ਸਾਬਕਾ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਸੀ ਕੇਸਗੜ੍ਹ ਸਾਹਿਬ ਦੇ, ਭਾਈ ਸੁਲਤਾਨ ਸਿੰਘ ਦੇ ਘਰ ਚੱਲ ਜਾਂਦੇ ਜੀ, ਭਾਈ ਮੈਂ ਤੁਹਾਡੇ ਨਾਲ ਆ, ਠੀਕ ਹੈ, ਅੱਜ ਮੈਨੂੰ ਸੇਵਾ ਮਿਲੀ ਹੈ, ਤੁਸੀਂ ਨਿਭਾਈ ਆਪਣੀ, ਬਹੁਤ ਸੋਹਣੀ ਨਿਭਾਈ ਹੈ। ਮੁੜ ਕੇ ਗਿਆਨੀ ਰਘਬੀਰ ਸਿੰਘ ਦੇ ਘਰ ਜਾਂਦੇ, ਲੇਕਿਨ ਪਤਾ ਲੱਗਦਾ ਵੀ ਉਹ ਘਰ ਨਹੀਂ। ਅੱਜ ਇਹ ਵੀ ਪਤਾ ਲੱਗਾ ਵੀ ਉਹ ਰਾਜੋਆਣੇ ਦੀ ਭੈਣ ਬੀਬੀ ਕਵਲਜੀਤ ਦੇ ਕੋਲ ਵੀ ਚਲੇ ਗਏ ਨੇ।
ਅੱਛਾ, ਇਹਦੇ ਨਾਲ ਹੀ ਇੱਕ ਗੱਲ ਹੋਰ, ਅੱਜ ਮੀਡੀਆ ਦੇ ਨਾਲ ਗੱਲਬਾਤ ਕਰਦੇ ਆ, ਜਥੇਦਾਰ ਸਾਹਿਬ ਨੇ ਇਹ ਵੀ ਗੱਲ ਕਹੀ ਆ, ਕਹਿੰਦੇ ਜੇ ਮੈਂ ਅਯੋਗ ਹੋਇਆ, ਜੇ ਮੈਂ ਪੰਥ ਦੀ ਨੁਮਾਇੰਦਗੀ ਨਾ ਕਰ ਸਕਿਆ ਤਾਂ ਮੈਂ ਅਹੁਦਾ ਜਿਹੜਾ ਇਹ ਛੱਡ ਦਊਂਗਾ। ਤੇ ਨਾਲ ਉਹਨਾਂ ਨੇ ਇੱਕ ਗੱਲ ਬੜੀ ਅਹਿਮ ਕਹੀ ਆ, ਕਹਿੰਦੇ ਵੀ ਅਹੁਦਿਆਂ ਦੇ ਉੱਤੇ ਸਿੰਘ ਸਾਹਿਬਾਨ ਆਉਂਦੇ ਜਾਂਦੇ ਰਹਿਣਗੇ, ਅੱਜ ਮੈਂ ਆ, ਮੇਰੇ ਤੋਂ ਬਾਅਦ ਕੋਈ ਹੋਰ ਆਊਗਾ, ਪਰ ਕਹਿੰਦੇ ਮੈਂ ਪੱਗ ਜ਼ਰੂਰ ਦੇ ਕੇ ਜਾਊਂਗਾ। ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਗੱਲ ਜਿਹੜੀ ਆ ਉਹਨਾਂ ਦੇ ਦਿਲ 'ਚ ਹੈਗੀ ਆ ਵੀ ਮੈਨੂੰ ਜਦੋਂ ਦਸਤਾਰਬੰਦੀ ਹੋਈ ਤੇ ਪੱਗ ਨਹੀਂ ਲੈ ਕੇ ਆਏ।
ਉਹਨਾਂ ਦਾ ਮਤਲਬ ਹੈ ਵੀ ਜਿੱਤਣ ਜਿੱਤਣ ਹਰ ਕੋਈ ਖੇਡੇ, ਤੂੰ ਹਾਰਨ ਖੇਡ ਫਕੀਰਾ, ਜਿੱਤਣ ਦਾ ਮੁੱਲ ਕੌਡੀ ਪੈਂਡਾ, ਹਾਰਨ ਦਾ ਮੁੱਲ ਹੀਰਾ। ਅੱਜ ਇਹ ਸਾਬਤ ਹੋ ਗਿਆ। ਉਹਨਾਂ ਨੂੰ ਇਸ ਗੱਲ ਦਾ ਗਿਲਾ ਜ਼ਰੂਰ ਆ ਵੀ ਉਹ ਚਾਹੁੰਦੇ ਵੀ ਵੇਖੋ ਜੀ, ਮੈਂ ਤੇ ਜਿਹੜਾ ਬਕਾਇਦਾ ਤੌਰ ਤੇ ਪੱਗ ਦੀ ਆਸ ਰੱਖਦਾ ਸੀ, ਮੈਨੂੰ ਪੱਗ ਨਹੀਂ ਮਿਲੀ, ਲੇਕਿਨ ਜਿੱਦਣ ਉੱਤੇ ਮੈਂ ਸੇਵਾ ਮੁਕਤ ਹੋਊਂਗਾ ਤੇ ਨਵੇਂ ਜਥੇਦਾਰ ਨੂੰ ਬਕਾਇਦਾ ਤੌਰ ਤੇ ਹੱਥੀਂ ਪੱਗ ਦੇ ਕੇ ਜਾਊਂਗਾ ਵੀ ਆਹ ਲਓ ਜੀ ਪੱਗ ਤੁਸੀਂ ਆਪਣੀ। ਚੰਗੀ ਗੱਲ ਆ, ਜੇ ਮੌਕਾ ਦੇਣਗੇ ਤੇ ਦਿਓਗੇ, ਜੇ ਮੌਕਾ ਦਿੱਤਾ ਤੁਸੀਂ ਕੀ ਕਰੋਗੇ? ਫਿਰ ਉਹਨਾਂ ਨੇ ਇਹ ਵੀ ਗੱਲ ਕਿਹਾ ਵੀ ਸੰਗਤਾਂ ਦੀ ਜੇ ਮੰਗ ਹੋ ਗਈ ਤੇ ਮੈਂ ਇਸੇ ਅਹੁਦੇ ਤੇ ਚੰਬੜਿਆ ਨਹੀਂ ਰਹੂੰਗਾ, ਛੱਡ ਕੇ ਪਾਸੇ ਹੋ ਜਾਊਂਗਾ। ਤੇ ਮੈਂ ਪਹਿਲਾਂ ਕਹਿ ਵੀ ਅੱਜ ਲੜਾਈ ਕੋਈ ਪਰੰਪਰਾ ਦੀ, ਕੋਈ ਸਿਧਾਂਤ ਦੀ, ਕੋਈ ਮਰਿਆਦਾ ਦੀ ਨਹੀਂ, ਲੜਾਈ ਦੋ ਜਥੇਬੰਦੀਆਂ ਦੇ ਮਿਸ਼ਨਰੀ, ਸੰਪਰਦਾਇ ਤੇ ਟਕਸਾਲਾਂ ਦੀ।
ਲੜਾਈ ਇਹਨਾਂ ਦੀ ਬਣ ਚੁੱਕੀ ਹੈ। ਉਸ ਪਾਸੇ ਕੋਈ ਧਿਆਨ ਨਹੀਂ ਦੇ ਰਿਹਾ। ਧਿਆਨ ਦੇਣ ਦੀ ਉਸ ਪਾਸੇ ਲੋੜ ਆ। ਮਿਸ਼ਨਰੀ ਜਿਹੜੇ ਆ ਉਹ ਮਰਿਆਦਾ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਲਈ ਤਿਆਰ ਨੇ। ਇਹ ਟਕਸਾਲੀ ਹੁੰਦੇ, ਤੁਹਾਨੂੰ ਮੈਂ ਪਹਿਲਾਂ ਵੀ ਕਹਿ ਦਿੱਤਾ ਵੀ ਉਹ ਸੀਨਾ ਬਸੀਨਾ ਦੀ ਗੱਲ ਕਰਦੇ ਤੇ ਕੁਝ ਜ਼ਬਾਨੀ ਕਲਾਮੀ ਗੱਲਾਂ ਉਹਨਾਂ 'ਚ ਵਿਸ਼ਵਾਸ ਰੱਖਦੇ ਨੇ। ਇਸ ਕਰਕੇ ਉਹਨਾਂ ਨੂੰ ਇਹ ਮਲਾਲ ਆ ਵੀ ਯਾਰ ਮੈਨੂੰ ਪੱਗ ਨਹੀਂ ਕਿਸੇ ਦਿੱਤੀ। ਉਹਨਾਂ ਨੂੰ ਮਲਾਲ ਕਰਕੇ ਉਹਨਾਂ ਇਹ ਗੱਲ ਆਪਣੀ ਦੁਹਰਾਈ ਆ ਵੀ ਜਿੱਦਣ ਕਿਤੇ ਮੈਂ ਸੇਵਾ ਮੁਕਤ, ਜਿੰਨੀ ਗੁਰੂ ਸਾਹਿਬ ਨੇ ਸੇਵਾ ਲੈਣੀ ਲੈ ਲੈਣਗੇ, ਜਿੱਦਣ ਕਿਤੇ ਮੈਨੂੰ ਸੇਵਾ ਮੁਕਤ ਹੋਊਗਾ ਤੇ ਮੈਂ ਬਕਾਇਦਾ ਤੌਰ ਤੇ ਆਪ ਜਿਹੜੀ ਆਉਣ ਵਾਲੀ ਜਥੇ ਨੂੰ ਦਸਤਾਰ ਦੇ ਕੇ ਜਾਊਂਗਾ ਵੀ ਆਹ ਲਓ ਜੀ ਪੱਗ, ਹੁਣ ਤੁਹਾਨੂੰ ਇਹ ਸੇਵਾ ਮਿਲੀ ਤੇ ਤੁਸੀਂ ਆਪਣੀ ਸੇਵਾ ਸੰਭਾਲੋ। ਚੰਗੀ ਗੱਲ ਜੇ ਉਹਨਾਂ ਦੇ ਵਿਚਾਰ ਇੱਦਾਂ ਦੇ ਹੈਗੇ ਆ, ਲੇਕਿਨ ਜੇ ਇਹ ਮੌਕਾ ਦੇਣਗੇ ਤੇ ਫਿਰ ਅੱਜ ਦੀ ਡੇਟ ਦੇ ਵਿੱਚ ਜਿਹੜੀ ਕਾਰਵਾਈ ਜਥੇ ਲਾਹੁਣ ਦੀ ਪਾਈ ਆ, ਉਹਦੇ ਵਿੱਚ ਮੁੱਖ ਸਕੱਤਰ ਨੇ ਵੀ ਕਹਿ ਦਿੱਤਾ ਵੀ ਇਹ ਗਲਤ ਕੀਤਾ ਗਿਆ।
ਅੱਛਾ ਹਾਂ ਪੱਟੀ ਸਾਹਿਬ, ਇੱਕ ਸਾਬਕਾ ਮੁੱਖ ਸਕੱਤਰ SGPC ਉਹਨਾਂ ਨੇ ਵੀ ਇੱਕ ਮੀਟਿੰਗ ਕੀਤੀ ਆ, ਉਹ ਵੀ ਵਿਰੋਧ ਕਰ ਰਹੇ ਆ। ਇਹ ਬੜੀ ਅਹਿਮ ਗੱਲ ਨੁਕਤਾ ਚੇਤੇ ਕਰਾ ਦਿੱਤਾ ਵੀ ਜਦੋਂ ਇਸ ਪੱਧਰ ਦੇ ਉੱਤੇ ਵਿਰੋਧ ਹੋ ਰਿਹਾ, ਫਿਰ ਉਹ ਗੱਲ ਉਹੀ ਘੁੰਮ ਫਿਰ ਕੇ ਉੱਥੇ ਆ ਗਈ, ਤੇ ਫਿਰ ਇਹੋ ਜਿਹੀ ਮਤਲਬ ਕਾਰਵਾਈ ਪਾਉਣ ਦੀ ਲੋੜ ਕੀ ਸੀ ਵੀ ਕਿੱਡੀ ਮਤਲਬ ਆਪਾਂ ਨੂੰ ਜਲਦੀ ਕਾਹਲੀ ਕਿਉਂ ਐਡੀ ਕੀਤੀ ਵੀ ਹੁਣ SGPC ਦੇ ਸਾਬਕਾ ਸਕੱਤਰ ਵੀ ਇਕੱਠੇ ਹੋ ਗਏ ਆ, ਉਹ ਕਹਿੰਦੇ ਵੀ ਬਹੁਤ ਮਾੜੀ ਗੱਲ ਹੋਈ ਆ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ, ਸਾਨੂੰ ਕੁਝ ਸੂਤਰਾਂ ਤੋਂ ਜਾਣਕਾਰੀ ਮਿਲੀ ਆ ਵੀ ਸ਼੍ਰੋਮਣੀ ਕਮੇਟੀ ਦੇ ਸਾਬਕਾ ਸਕੱਤਰਾਂ ਦੀ ਜਿਹਦੇ ਕੁਲਵੰਤ ਸਿੰਘ ਰੰਧਾਵਾ ਸਭ ਤੋਂ ਗੁੜੇ ਹੋਏ ਸਕੱਤਰ ਉਹ ਨੇ, ਹੁਣ ਤੇ ਉਮਰ ਦਰਾਜ ਹੋ ਗਏ ਨੇ, ਉਹਨਾਂ ਨੂੰ ਪੂਰਾ ਜਿਹੜਾ ਇਹਨਾਂ ਦਾ ਐਕਟ ਜ਼ਬਾਨੀ ਹੁੰਦਾ ਸੀ, ਉਹ ਦੱਸ ਦਿੰਦੇ ਜੀ ਫਲਾਣੇ ਪੇਜ ਤੇ ਫਲਾਣੀ ਗੱਲ ਲਿਖੀ ਹੈ। ਉਹ ਵੀ ਸ਼ਾਮਲ ਸੀ, ਡਾਕਟਰ ਦਲਜੀਤ ਸਿੰਘ ਬੇਦੀ ਵੀ ਸ਼ਾਮਲ ਸੀ, ਕਿ ਉਹ 'ਚ ਬਲਵਿੰਦਰ ਸਿੰਘ ਜੋੜਾ ਸਿੰਘਾ ਵੀ ਸ਼ਾਮਲ ਸੀ, ਤਰਲੋਚਨ ਸਿੰਘ ਸ਼ਾਮਲ ਸੀ, ਜੋਗਿੰਦਰ ਸਿੰਘ ਸ਼ਾਮਲ ਸੀ, ਜਗਦੀਸ਼ ਸਿੰਘ ਜੱਗੀ ਸ਼ਾਮਲ ਸੀ, ਹੋਰ ਵੀ ਸ਼ਾਮਲ ਸੀ। ਇਹਨਾਂ ਸਕੱਤਰਾਂ ਨੇ ਮੀਟਿੰਗ ਕੀਤੀ, ਜੋ ਇਨਫੋਰਮੇਸ਼ਨ ਮਿਲੀ ਅਜੇ ਤੱਕ ਪ੍ਰੈਸ ਨੋਟ ਨਹੀਂ ਆਇਆ, ਪ੍ਰੈਸ ਨੋਟ ਸ਼ਾਇਦ ਜ਼ਿਆਦਾ ਕੁਛ ਆਵੇ, ਪਤਾ ਨਹੀਂ ਮੈਨੂੰ ਇਹ ਗੱਲ ਦਾ ਲੇਕਿਨ ਜਾਣਕਾਰੀ ਕੁਝ ਜਿਹੜੀ ਸੂਤਰਾਂ ਤੋਂ ਮਿਲੀ ਵੀ ਇਹਨਾਂ ਕੀਤੀ ਤੇ ਇਹਨਾਂ ਵੀ ਸਖਤੀ ਨਾਲ ਪਹਿਰਾ ਦੇਣ ਦੀ ਗੱਲ ਕੀਤੀ ਹੈ ਵੀ ਇਹਨਾਂ ਜਿਹੜੀ ਨਿਯੁਕਤੀ ਕੀਤੀ ਉਹ ਗਲਤ ਤਰੀਕੇ ਨਾਲ ਕੀਤੀ ਹੈ, ਉਹਨਾਂ ਨਾਲ ਅਸੀਂ ਵੀ ਨਹੀਂ ਸਹਿਮਤ।
ਜੀ,
ਠੋਕ ਵਜਾ ਕੇ ਉਹਨਾਂ ਕਿ ਅਸੀਂ ਵਿਰੋਧ ਕਰਾਂਗੇ ਉਹਨਾਂ ਦਾ। ਹਾਲਾਂਕਿ ਸਾਬਕਾ ਸਕੱਤਰਾਂ ਨਾਲ ਬਕਾਇਦਾ ਤੌਰ ਤੇ ਇਹਨਾਂ ਦੇ ਕੋਆਰਡੀਨੇਸ਼ਨ ਰਿਲੇਸ਼ਨ ਬਹੁਤ ਚੰਗੇ ਨੇ SGPC ਨਾਲ। ਇਹਨਾਂ ਨੇ ਆਪਣਾ ਇੱਕ ਫੰਡ ਵੀ ਬਣਾਇਆ ਵਾ, ਜਿਹੜੇ ਫੰਡ ਜਦੋਂ ਕੋਈ ਮੁਲਾਜ਼ਮ ਹੁੰਦਾ ਉਹਦੀ ਅਹੁਦੇ ਦੇ ਮੁਤਾਬਕ ਉਹਨੂੰ ਫੰਡ ਵੀ ਦਿੱਤਾ ਜਾਂਦਾ ਵੀ ਆਹ ਬਈ ਤੇਰੀ ਸੇਵਾ ਮੁਕਤੀ ਦੇ ਬਾਅਦ ਤੈਨੂੰ ਤਿਲ ਫੁੱਲ ਦੇ ਰਹੇ ਹਾਂ ਅਸੀਂ।
ਇਸ ਕਰਕੇ ਜਿਹੜੀ ਸਾਬਕਾ ਸਕੱਤਰਾਂ ਦੀ ਬਿਗਲ ਵਜਾ ਦਿੱਤਾ, ਇਹ ਵੀ ਇੱਕ ਖਤਰੇ ਦੀ ਘੰਟੀ ਹੈ ਸ਼੍ਰੋਮਣੀ ਕਮੇਟੀ ਵਾਸਤੇ। ਸੁੱਚਾ ਸਿੰਘ ਲੰਗਾਹ ਤੇ ਇਹ ਵੀ ਕਹਿੰਦੇ ਆ ਕੋਈ ਇੱਕੋ ਹੀ ਹੱਲ ਆ ਨਿਜ਼ਾਮ ਬਦਲਣ ਦਾ, SGPC ਦੀਆਂ ਚੋਣਾਂ। ਲੇਕਿਨ ਮੈਂ ਇਹ ਵੀ ਗੱਲ ਦੱਸ ਦਿਆਂ ਵੀ ਬਾਦਲ ਦਲ ਵਾਲੇ ਇੱਕ ਗੱਲ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜੋ ਮਰਜ਼ੀ ਹੋ ਜੇ, ਸਾਡੀਆਂ ਕੋਈ MLA ਬਣੇ ਨਾ ਬਣੇ, ਸਾਡਾ MP ਕੋਈ ਬਣੇ ਨਾ ਬਣੇ, ਅਸੀਂ ਸ਼੍ਰੋਮਣੀ ਕਮੇਟੀ ਤੇ ਆਪਣਾ ਕਬਜ਼ਾ ਕਿਸੇ ਕੀਮਤ ਤੇ ਨਹੀਂ ਛੱਡਣਾ। ਤੇ ਜੇ ਬਾਕੀ ਸਪਲਿੰਟਰ ਗਰੁੱਪ ਇੱਕ ਮੰਚ ਤੇ ਇਕੱਠੇ ਹੋ ਗਏ ਤੇ ਫਿਰ ਤੁਹਾਡਾ ਕਬਜ਼ਾ ਰਹਿਣਾ ਨਹੀਂ ਬਿਲਕੁਲ ਉੱਥੇ। ਕੋਸ਼ਿਸ਼ ਇਹਨਾਂ ਦੀ ਇਹ ਆ। ਹੁਣ ਇਹ ਵੇਖਣਾ ਵੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਦੋਂ ਹੁੰਦੀਆਂ, ਜਿਹੜੀਆਂ ਡਿਊ ਪਿਛਲੇ 14 ਸਾਲਾਂ ਤੋਂ ਆ। ਆਸ ਕੀਤੀ ਜਾ ਰਹੀ ਹੈ ਵੀ ਚੋਣਾਂ ਸ਼ਾਇਦ ਜੂਨ ਜੁਲਾਈ ਹੱਦ ਅਗਸਤ ਤੱਕ ਚੋਣਾਂ ਹੋ ਜਾਣ। ਜਦੋਂ ਚੋਣਾਂ ਹੋ ਗਈਆਂ, ਜੇ ਨਿਜ਼ਾਮ ਬਦਲਦਾ ਫਿਰ ਬਹੁਤ ਕੁਝ ਬਦਲੂਗਾ। ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਇਹ ਆ ਵੀ ਅਕਾਲੀ ਦਲ ਦਾ ਇੱਕ ਨੁਕਾਤੀ ਪ੍ਰੋਗਰਾਮ ਜਿਹੜੇ ਸੰਕੇਤ ਸੁੱਚਾ ਸਿੰਘ ਲੰਗਾਹ ਨੇ ਦਿੱਤੇ ਆ ਵੀ ਸ਼੍ਰੋਮਣੀ ਕਮੇਟੀ ਇੱਕ ਮਹੱਤਵ ਅਦਾਰਾ ਸਾਡਾ ਹੈਗਾ, ਲੇਕਿਨ ਜੇ ਕੁਝ ਤਬਦੀਲੀ ਆਉਂਦੀ ਆ ਤੇ ਫਿਰ ਬਹੁਤ ਕੁਝ ਬਦਲਿਆ ਜਾਊਗਾ ਇੱਥੇ ਜੀ।
ਪਰ ਪੱਟੀ ਸਾਹਿਬ, ਸਵਾਲ ਇਹ ਆ ਵੀ ਚਲੋ ਜੇ ਕਮੇਟੀ ਦੀਆਂ ਚੋਣਾਂ ਹੋ ਜਾਂਦੀਆਂ, ਤਬਦੀਲੀ ਆ ਵੀ ਜਾਂਦੀ ਹੈ, ਪਰ ਜੇ ਰਵੱਈਆ ਇਹ ਹੋ ਰਿਹਾ ਕਿ ਜਥੇਦਾਰ ਸਾਹਿਬ ਆਪਣੀ ਮਰਜ਼ੀ ਮੁਤਾਬਕ ਲਾਏ ਗਏ, ਆਪਣੀ ਮਰਜ਼ੀ ਮੁਤਾਬਕ ਹਟਾ ਦਿੱਤੇ ਗਏ, ਤੇ ਪੰਥ ਨੂੰ ਤਾਂ ਫਿਰ ਮਤਲਬ ਉਹ ਤਾਂ ਫਿਰ ਦੁਚਿੱਤੀ 'ਚ ਹੀ ਰਿਹਾ ਨਾ, ਜਿੱਦਾਂ ਹੁਣ ਇਸ ਵੇਲੇ ਮਾਹੌਲ ਬਣਿਆ ਪਿਆ। ਹਾਲਾਂਕਿ ਤਖਤ ਸਾਹਿਬ ਨਮਸਕਾਰ ਆ, ਸੀਸ ਸਾਰੇ ਨਿਵਾਉਂਦੇ ਆ, ਪਰ ਉਹ ਜਿਹੜੀ ਮੈਨੂੰ ਲੱਗਦਾ ਵੀ ਮੈਂ ਇਤਿਹਾਸ ਨੂੰ ਬਹੁਤਾ ਤੇ ਨਹੀਂ ਜਾਣਦਾ, ਤੁਸੀਂ ਵੱਧ ਸਮਝਦੇ ਹੋਵੋਗੇ ਮੇਰੇ ਤੋਂ, ਪਰ ਪਹਿਲੀ ਵਾਰ ਆ ਵੀ ਲੋਕ ਜਿਹੜੇ ਆ ਭੰਬਲ ਭੂਸੇ 'ਚ ਪਏ ਹੋਏ ਆ ਵੀ ਇਹ ਹੋਇਆ ਕੀ ਆ, ਤੇ ਉਦੋਂ ਵੀ ਇਹੋ ਜਿਹਾ ਕੁਝ।
ਐਕਚੁਅਲੀ ਜਿਹੜੀ ਗੱਲ ਤੁਸੀਂ ਕਹਿੰਦੇ ਹੋ, ਜਿੰਨਾ ਚਿਰ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਅਲੱਗ-ਅਲੱਗ ਸੰਸਥਾਵਾਂ ਨਹੀਂ ਬਣਦੀਆਂ, ਓਨਾ ਚਿਰ ਇਹੀ ਹਾਲ ਰਹੂ। ਮੈਂ ਇੱਕ ਵਾਰੀ ਕੋਸ਼ਿਸ਼ ਕੀਤੀ ਸੀ ਔਰ ਮਨਾਇਆ ਵੀ ਸੀਗਾ, ਤੇ ਮੈਂ ਇਹਨਾਂ ਨੂੰ ਕਿਹਾ ਸੀ, ਆਪਣੇ ਸਾਡੇ ਮਾਨਯੋਗ ਜਿਹੜੇ ਪ੍ਰਧਾਨ ਸੀ ਅਵਤਾਰ ਸਿੰਘ ਮੱਕੜ, ਜਦੋਂ ਸਾਰਾ ਕੰਟਰੋਲ ਜਿਹੜਾ ਸੀ ਉਹ ਸੁਪਰੀਮ ਕੋਰਟ ਰਾਹੀਂ ਕੀਤਾ ਜਾਂਦਾ ਸੀ, ਉਦੋਂ ਕੋਈ ਮੈਂਬਰ ਦੀ ਗੱਲ ਕੋਈ ਹੈ ਨਹੀਂ ਸੀ ਵੀ ਅਕਾਲ ਤਖਤ ਦਾ ਸਕੱਤਰ ਵੱਖਰਾ ਹੋਣਾ ਚਾਹੀਦਾ। ਹਰ ਸਾਲ ਬਜਟ ਦੇ ਵਿੱਚ 10 ਕਰੋੜ ਰੁਪਈਆ ਅਕਾਲ ਤਖਤ ਵਾਸਤੇ ਰੱਖਿਆ ਜਾਣਾ ਚਾਹੀਦਾ। ਅਕਾਲ ਤਖਤ ਦਾ ਜਥੇਦਾਰ ਆਪਣੇ ਮੁਲਾਜ਼ਮ ਨੂੰ ਤਨਖਾਹ ਆਪ ਦੇਵੇ, ਭੱਤੇ ਆਪ ਦੇਵੇ, ਸਭ ਕੁਝ ਪ੍ਰਬੰਧ ਉਹਨਾਂ ਆਪ ਕਰੇ। ਸ਼੍ਰੋਮਣੀ ਕਮੇਟੀ ਜਿਹੜੀ ਆ ਉਹਦੇ ਤੇ ਕੋਈ ਕੰਟਰੋਲ ਅਕਾਲ ਤਖਤ ਤੇ ਨਾ ਹੋਵੇ। ਹਾਂ, ਕਿਸੇ ਪਿੰਡ ਜਾਂਦਾ ਵਾ ਜਥੇਦਾਰ, ਉੱਥੇ ਗੁਰਦੁਆਰੇ ਦੀ ਹਾਲਤ ਬਹੁਤ ਹੀ ਵਧੀਆ ਨਹੀਂ, ਪਿੰਡ ਵਾਲੇ ਵੀ ਠੀਕ ਕਰਨ ਦੇ ਸਮਰੱਥ ਨਹੀਂ, ਤੇ ਉਹਦੇ 10, 20 ਤੇ 50,000 ਰੁਪਏ ਗ੍ਰਾਂਟ ਵੀ ਦੇ ਕੇ ਆਵੇ, ਲਓ ਜੀ ਗੁਰਦੁਆਰਾ ਸੁਧਾਰ ਲਓ ਤੁਸੀਂ ਆਪਣਾ। ਇਹ ਪਾਵਰ ਜਥੇਦਾਰ ਕੋਲ ਹੋਣੀ ਚਾਹੀਦੀ ਹੈ, ਲੇਕਿਨ ਉਹ ਹੈ ਨਹੀਂ।
ਕੋਈ ਨਹੀਂ ਪੱਟੀ ਸਾਹਿਬ, SGPC ਦਾ ਬਜਟ ਵੀ ਆ ਗਿਆ, ਮੈਂ ਕਿਹਾ 17 18 ਤਰੀਕ ਨੂੰ ਇਹਨਾਂ ਨੇ ਮੀਟਿੰਗ ਸੱਦੀ ਹੋਈ ਆ।
ਇਸੇ ਕਰਕੇ ਜਿਹੜੀ 17 ਤਰੀਕ ਦੀ ਮੀਟਿੰਗ ਸੱਦੀ ਆ, ਉਸ ਮੀਟਿੰਗ ਦੇ ਬਜਟ ਬਾਰੇ ਤੇ ਵਿਚਾਰਾਂ ਹੋਣਗੀਆਂ ਹੋਣਗੀਆਂ, ਤੇ ਮੈਨੂੰ ਇੰਜ ਲੱਗਦਾ ਵੀ ਬਾਬਾ ਟੇਕ ਸਿੰਘ ਧਨੌਲਾ ਦੀ ਉਹ 'ਚ ਬਦਲੀ ਕੀਤੀ ਜਾਊਗੀ।
ਅੱਛਾ ਜੀ।
ਕਿਉਂ ਜੇ ਬਦਲੀ ਨਾ ਕੀਤੀ ਜਾਂਦੀ ਤੇ ਹੁਣ ਤੱਕ ਬਾਬਾ ਟੇਕ ਸਿੰਘ ਧਨੌਲਾ ਦੀ ਤਾਜਪੋਸ਼ੀ ਹੋ ਜਾਣੀ ਸੀ। ਇਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਨੇ ਉਹ ਗਲਤ ਫੈਸਲਾ ਲੈ ਲਿਆ। ਉਹ ਆਪਣਾ ਟੇਕ ਸਿੰਘ ਨਾਂ ਨਹੀਂ ਲਿਖ ਸਕਦਾ, ਟੇਕ ਸਿੰਘ ਉਹ ਟੈਕ ਕੇ ਉੱਤੇ ਨਾਂ ਪਾ ਕੇ ਤੇ ਕੱਕਾ ਹੀ ਪਾਉਂਦਾ, ਛੋਟਾ ਮਾੜਾ ਵਿੰਗਾ ਟੇਢਾ ਜਿਹਾ, ਕੋਈ ਵੱਡਾ ਹਾਰਾ ਕਰਕੇ। ਤੇ ਜਿਹਦੀ ਇਹ ਹਾਲਤ ਆ ਉਹ ਕੀ ਕਰੂਗਾ? ਇੱਕ ਹਕੀਕਤ ਮੈਨੂੰ ਇਹ ਗੱਲ ਦੱਸੀ ਗਿਆਨੀ ਗੁਰਬਚਨ ਸਿੰਘ ਹੋਰਾਂ ਨੇ, ਮੁਕਤਸਰ ਸਾਹਿਬ ਉੱਥੇ ਇੱਕ ਗ੍ਰੰਥੀ ਰੱਖ ਲਿਆ। ਗ੍ਰੰਥੀ ਨੇ ਕੀ ਕੀਤਾ ਵੀ 40-50 ਸ਼ਬਦ ਜਿਹੜੇ ਜ਼ਬਾਨੀ ਯਾਦ ਕਰ ਲਏ। ਜ਼ਬਾਨੀ ਯਾਦ ਕੀਤੇ, ਪ੍ਰਕਾਸ਼ ਕੀਤਾ ਨਾ ਗੁਰੂ ਸਾਹਿਬ ਦਾ, ਉਹ ਪੁੱਠਾ ਕਰਤਾ। ਪੁੱਠਾ ਕਰਨ ਤੋਂ ਬਾਅਦ ਉਹਨੇ ਹੁਕਮਨਾਮਾ ਲਿਆ, ਜ਼ਬਾਨੀ ਹੈਗੇ ਸੀ ਸ਼ਲੋਕ ਯਾਦ ਕਰ ਲਿਆ ਹੁਕਮਨਾਮਾ। ਬਾਅਦ ਚ ਉਹਨਾਂ ਵੇਖਿਆ ਯਾਰ ਇਹ ਤੇ ਗੜਬੜ ਲੱਗਦੀ ਕਿਤੇ ਕਿਤੇ। ਜਦੋਂ ਜਾ ਕੇ ਵੇਖਿਆ ਤੇ ਪ੍ਰਕਾਸ਼ ਪੁੱਠਾ ਕੀਤਾ, ਕਹਿੰਦੇ ਹੁਕਮਨਾਮਾ ਕਿਉਂ ਲਿਆ? ਕਹਿੰਦਾ ਜੀ ਮੈਨੂੰ ਜ਼ਬਾਨੀ ਯਾਦ ਹੈਗੇ, ਮੈਂ ਉਹੀ ਲਈ ਜਾਂਦਾ ਵਾਂ। ਗ੍ਰੰਥੀ sgpc ਨੇ ਭਰਤੀ ਕੀਤਾ ਗ੍ਰੰਥੀ, ਫਿਰ ਉਹਨੂੰ ਲਾਂਭੇ ਕੀਤਾ, ਭਾਈ ਤੂੰ ਸੇਵਾਦਾਰ ਦੇ ਕਾਬਲ ਜਾ, ਪਰਚਾ ਪੜ੍ਹ ਲੈ, ਤੂੰ ਇੱਥੇ ਗ੍ਰੰਥੀ ਦੇ ਕਾਬਲ ਨਹੀਂ ਹੈਗਾ। ਇੱਥੇ ਤੇ ਇਹੋ ਜਿਹੇ ਬੰਦੇ ਲਏ ਆਉਂਦੇ ਆ। ਟੇਕ ਸਿੰਘ ਜਿਹੜੇ ਬਾਬਾ ਟੇਕ ਸਿੰਘ ਧਨੌਲਾ ਵਾ, ਬਾਬਾ ਗਾਂਧਾ ਸਿੰਘ ਜਿਹੜਾ ਮੈਮੋਰੀਅਲ ਟਰਸਟ ਉਹਦੇ ਹੈਗੇ ਨੇ ਸੇਵਾਦਾਰ ਨੇ, ਉਹਨਾਂ ਤੇ ਵੀ ਇਹ ਇਲਜ਼ਾਮ ਲੱਗਦਾ ਵੀ ਪੜ੍ਹੇ ਲਿਖੇ ਨਹੀਂ। ਉਹਨਾਂ ਤੇ ਵੀ ਇਲਜ਼ਾਮ ਲੱਗਦਾ ਵੀ ਗੁਟਕਾ ਸਾਹਿਬ ਦੇ ਦਿਓ ਉਹਨੂੰ, ਕੋਈ ਜਿਹੜਾ ਪਾਠ ਤੈਨੂੰ ਆਉਂਦਾ ਉਹ ਪੜ੍ਹ ਕੇ ਸੁਣਾ ਦੇ ਸਾਨੂੰ, ਨਹੀਂ ਸੁਣ ਸਕਦਾ, ਅਰਦਾਸ ਨਹੀਂ ਕਰ ਸਕਦਾ, ਕੀ ਉਹ ਤਖਤ ਦਾ ਜਥੇਦਾਰ ਹੋ ਸਕਦਾ? ਇਸ ਕਰਕੇ ਜਿਹੜੀ ਗੱਲ ਇਹਨਾਂ ਦੀ ਆ, ਮੈਨੂੰ ਲੱਗਦਾ ਵੀ ਬਾਬੇ ਟੇਕ ਸਿੰਘ ਧਨੌਲੇ ਦੀ ਬਦਲੀ ਲਗਭਗ ਤੈਅ ਆ। 17 ਦੀ ਮੀਟਿੰਗ 'ਚ ਉਹਦੀ ਬਦਲੀ ਕਰਕੇ ਕਿਸੇ ਹੋਰ ਨੂੰ ਸੇਵਾ ਸੌਂਪੀ ਜਾਊਗੀ, ਕਿਉਂਕਿ ਉਹਦੀ ਤਾਜਪੋਸ਼ੀ ਨਾ ਕਰਨ ਦਾ ਕਾਰਨ ਸਿਰਫ ਇਹੀ ਪਿੱਛੇ ਵੱਜਦਾ ਜੀ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਇਤਿਹਾਸ ਤੋਂ ਦਰਸ਼ਕਾਂ ਨੂੰ ਜਾਣੂ ਕਰਵਾਉਂਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।